ਦਿਹਾਕਾਰਨਾ ਰਿਹਾਈ ਤੋਂ ਪਹਿਲਾਂ ਝੂਠੇ ਮੁਕੱਦਮੇ ਦਰਜ ਕਰਨੇ ਜਿਸ ਤਰ੍ਹਾਂ ਨਵਦੀਪ ਨੇ ਰਾਤ ਜਦੋਂ ਉਹਨੂੰ 11 12 ਵਜੇ ਛੱਡਿਆ ਗਿਆ ਤੇ ਉਹਨੇ ਆ ਕੇ ਦੱਸਿਆ ਕਿ ਕਿਸ ਤਰੀਕੇ ਨਾਲ ਮੈਨੂੰ ਕੁੱਟਿਆ ਗਿਆ ਮੇਰੇ ਚੱਡੇ ਪਾੜੇ ਗਏ ਪਰਫ ਤੇ ਲਟਾਇਆ ਗਿਆ ਪਾਣੀ ਜੜਬੋਇਆ ਗਿਆ ক্রਾਂਟ ਲਾਇਆ ਗਿਆ ਕਿਹੜਾ ਟੌਰਚਰ ਕਿਹੜਾ ਤਸ਼ੱਦ ਜਿਹੜਾ ਨਵਦੀਪ ਤੇ ਹੋਇਆ ਨਹੀਂ ਤਾਂ ਸਵਾਲ ਪੈਦਾ ਹੁੰਦਾ ਵੀ ਇਹ ਕਿਉਂ ਐਡਾ ਕਿਹੜਾ ਕਸੂਰ ਸੀ ਨਵਦੀਪ ਦਾ ਐਡਾ ਕਿਹੜਾ ਗੁਨਾਹ ਸੀ ਜਿਹੜੀ ਉਹਨੂੰ ਐਡੀ ਵੱਡੀ ਸਜ਼ਾ 3 ਮਹੀਨੇ ਦੇ ਕਰੀਬ ਉਹਦੇ ਅੰਦਰ ਜੇਲ੍ਹ ਚ ਲਵਾਏਗੇ ਉਦੋਂ ਵੀ ਵੱਡੀ ਗੱਲ ਜਿਹੜਾ ਉਹ ਤੇ ਜ਼ੁਲਮ ਠਾਇਆ ਗਿਆ ਸੋ ਇਹ ਉਹ ਜਿਹੜੇ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜੇ ਨਵੇਂ ਕਾਨੂੰਨ ਇਹਨਾਂ ਨੇ ਇੱਕ ਆੜ ਦੇ ਵਿੱਚ ਕਿ ਅਸੀਂ ਵਸਤੀਵਾਦੀ ਕਾਨੂੰਨ ਜਿਹੜੇ ਅੰਗਰੇਜ਼ਾਂ ਵੇਲੇ ਦੇ ਬਣੇ ਸੀ ਉਹ 'ਚ ਸੋਧ ਕੀਤੀ ਹੈ ਉਹਦੀ ਆੜ 'ਚ ਇਹਨਾਂ ਨੇ ਕਾਨੂੰਨ ਹੋਰ ਜਿਆਦਾ ਸਖਤ ਕਰਕੇ ਕਾਲੇ ਬਣਾਤੇ ਆ ਵੀ ਹੁਣ ਪੁਲਿਸ ਨੂੰ ਇੰਨੀਆਂ ਪਾਵਰਾਂ ਦਿੱਤੀਆਂ ਵੀ 25 ਤੋਂ 40 ਦਿਨ ਦੇ ਵਿੱਚ ਕੋਈ ਵੀ ਪੁਲਿਸ ਵਾਲੇ ਜਿਹਨੂੰ ਮਰਜ਼ੀ ਫੜ ਕੇ ਕੋਈ ਗ੍ਰਿਫਤਾਰੀ ਪਾਉਣ ਦੀ ਲੋੜ ਨਹੀਂ ਬਿਨਾ ਮੁਕੱਦਮਾ ਦਰਜ ਕਰੇ ਤੋਂ ਵੀ ਆਪਣੀ ਪੁਲਿਸ ਰਾਜ ਚ ਰੱਖ ਕੇ ਜੋ ਮਰਜ਼ੀ ਤਸ਼ੱਦਦ ਢਾ ਸਕਦੇ ਆ। ਸੋ ਸਾਨੂੰ ਇਹ ਸੋਚਣ ਦੀ ਲੋੜ ਆ ਵੀ ਇਹ ਉਹੀ ਉਦੋਂ ਵੀ ਮਾੜਾ ਦੌਰ ਜਿਵੇਂ ਕਿਸੇ ਵੇਲੇ ਅੰਗਰੇਜ਼ਾਂ ਵੇਲੇ ਦੇ ਕਾਨੂੰਨ ਬਣੇ ਉਦੋਂ ਵੀ ਮਾੜੇ ਕਾਨੂੰਨ ਜਾਣੇ ਲਿਆ ਕੇ ਸਖਤ ਕਾਨੂੰਨ ਲਿਆ ਕੇ ਇਹ ਜਿੰਨੇ ਵੀ ਕੁੱਲ ਲੋਕ ਸੰਘਰਸ਼ ਨੇ ਉਹਨਾਂ ਨੂੰ ਕਿਵੇਂ ਕੁਚਲਣਾ ਲੋਕ ਆਵਾਜ਼ਾਂ ਨੂੰ ਕਿਵੇਂ ਦੱਬਣਾ ਜਾਂ ਜਿਹੜੇ ਲੋਕ ਕੱਲ ਨੂੰ ਕੋਈ ਧਰਨਾ ਹੈ ਮਜਾਰਾਂ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਨੂੰ ਕਿਵੇਂ ਖੰਡਿਆਉਣਾ ਇਹ ਸਾਰੀਆਂ ਨੀਤੀਆਂ ਉਹ ਲੈ ਕੇ ਆ ਰਹੇ ਨੇ ਸੋ ਸਮਝਣ ਦੀ ਲੋੜ ਹੈ ਇਹ ਜਿਸ ਤਰ੍ਹਾਂ ਨਵਦੀਪ ਦੇ ਉੱਤੇ ਹੋਇਆ ਇਸ ਤਰ੍ਹਾਂ ਭਾਈ ਤੇਜਿੰਦਰਪਾਲ ਸਿੰਘ ਟਿੰਮਾ ਹੂੰ ਰਾਜਸਥਾਨ ਦੇ ਵਿੱਚ ਜਿਹੜੇ ਨਵੇਂ ਕਾਨੂੰਨ ਬਣੇ ਆ ਨਵੇਂ ਕਾਨੂੰਨ ਸਭ ਤੋਂ ਪਹਿਲਾਂ ਲਾਗੂ ਹੋਇਆ ਇੱਕ ਸਿੱਖ ਦੇ ਉੱਤੇ ਘੱਟ ਗਿਣਤੀ ਦੇ ਉੱਤੇ ਤੇ ਇਹ ਜਿਹੜਾ ਜ਼ੁਲਮ ਹੋਣਾ ਇੰਨਾ ਕਾਨੂੰਨਾਂ ਦਾ ਤਸ਼ੱਦਦ ਹੋਣਾ ਉਹ ਘੱਟ ਗਿਣਤੀਆਂ ਤੇ ਹੀ ਹੋਣਾ ਤੇ ਖਾਸ ਤੌਰ ਤੇ ਸਿੱਖਾਂ ਤੇ ਜ਼ਿਆਦਾ ਹੋਣਾ ਸੋ ਸਾਨੂੰ ਸੋਚਣ ਦੀ ਲੋੜ ਆ ਵੀ ਇਹ ਜਿਹੜਾ ਦੌਰ ਚੱਲ ਰਿਹਾ ਇਹ ਦੌਰ ਦੇ ਵਿੱਚ ਅਸੀਂ ਇੱਕ ਦੂਜੇ ਦੀ ਆਵਾਜ਼ ਬਣੀਏ ਇੱਕ ਦੂਜੇ ਨਾਲ ਖੜਗੇ ਅਸੀਂ ਇਕੱਲੇ ਇਕੱਲੇ ਹੋ ਕੇ ਨਾ ਤੁਰਗੇ ਸੋ ਇਹ ਪਰਚੇ ਜੋ ਜਮਾਨਤਾਂ ਹੋਈਆਂ ਨੇ ਇਹ ਪਰਚੇ ਰੱਦ ਕਰਾਉਣ ਦੇ ਲਈ ਵੀ ਸਾਨੂੰ ਜਿਹੜਾ ਅੱਗੇ ਜ਼ੋਰ ਜਮਾਈ ਕਰਨੀ ਚਾਹੀਦੀ ਆ ਤੇ ਅਗਲੀ ਮੈਂ ਗੱਲ ਜਿਹੜੀ ਕਰਦਾ ਕਿ ਜਿਸ ਤਰੀਕੇ ਨਾਲ ਨਵਦੀਪ ਸਿੰਘ ਜਲਵੇੜੇ ਦੇ ਹੱਕ ਦੇ ਵਿੱਚ ਇਕੱਠ ਹੋਇਆ ਜਾਂ ਉਸ ਤੋਂ ਪਹਿਲਾਂ ਹੋਰ ਵੀ ਕਈ ਜਿਹੜੇ ਬੰਦੇ ਅੰਦਰ ਕੇ ਉਹਨਾਂ ਦੇ ਮਤਲਬ ਕਿ ਹੱਕਾਂ ਦੇ ਵਿੱਚ ਲੋਕ ਇਕੱਠੇ ਹੁੰਦੇ ਰਹੇ ਨੇ ਸਾਨੂੰ ਅੱਜ ਭਾਈ ਅਮਰਪਾਲ ਸਿੰਘ ਦੇ ਹੱਕ ਦੇ ਵਿੱਚ ਵੀ ਲੋਕਾਂ ਨੂੰ ਲਾਂਬੰਦ ਹੋਣਾ ਚਾਹੀਦਾ ਇਕੱਠੇ ਹੋਣਾ ਚਾਹੀਦਾ ਸਾਨੂੰ ਬੰਦੀ ਸਿੰਘਾਂ ਦੀ ਰਿਹਾਈ ਜਿਹੜੇ ਪਿਛਲੇ 30 35 35 ਸਾਲ ਤੋਂ ਜੇਲ੍ਹਾਂ 'ਚ ਬੰਦ ਬੈਠੇ ਆ ਉਹਨਾਂ ਦੀ ਰਿਹਾਈ ਲਈ ਵੀ ਸਾਨੂੰ ਯਤਨ ਕਰਨੇ ਚਾਹੀਦੇ ਆ ਇਕੱਠੇ ਹੋਣਾ ਚਾਹੀਦਾ ਕੌਮਨ ਸਾ ਮੋਰਚਾ ਮਹਾਲੀ ਲੱਗਿਆ ਹੋਇਆ ਉਸ ਮੋਰਚੇ ਨੂੰ ਵੀ ਦੁਬਾਰਾ ਮਜ਼ਬੂਤ ਕਰਨ ਦੀ ਲੋੜ ਆ ਇਹ ਇਸ ਤਰ੍ਹਾਂ ਹੀ ਹੋਣਾ ਹੁਣ ਇਹ ਇਹ ਦੇਖੋ ਨਾ ਤੁਸੀਂ ਦੇਖੋਗੇ ਵੀ ਉਹਦੇ 'ਚ ਕਾਨੂੰਨ ਦੇ ਵਿੱਚ ਇਹ ਹੈਗਾ ਵੀ ਜੇ ਕੋਈ ਕੱਲ ਨੂੰ ਕਿਸੇ ਇੱਕ ਤਾਂ ਕਹਿੰਦੇ ਸੜਕਾਂ ਨਹੀਂ ਰੋਕ ਸਕਦਾ ਕੋਈ ਤੁਸੀਂ ਕੱਲ ਨੂੰ ਕੋਈ ਹੋ ਸਕਦਾ ਕੋਈ ਜਾਮ ਲਾਓਗੇ ਸੜਕ ਤੇ ਏ ਨਹੀਂ ਬਰਾ ਤੁਹਾਡੇ ਯੂਪੀਏ ਲਾ ਦਿੱਤਾ ਜਾਵੇ ਤੁਸੀਂ ਕਿਸੇ ਹੱਕ ਲਈ ਸੰਘਰਸ਼ ਕਰੋਗੇ ਤੁਹਾਡੇ ਐਨਐਸਏ ਲਾ ਦਿੱਤੀ ਜਾਵੇ ਇਹ ਜਿਹੜੇ ਕਾਨੂੰਨ ਉਹ ਸਖਤ ਕਰ ਰਹੇ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਾਰਪੋਰੇਟ ਨੇ ਵੱਡੇ ਘਰਾਣੇ ਨੇ ਇਹ ਸਾਰਾ ਭਾਰਤ ਦਾ ਕਾਰੋਬਾਰ ਉਹਨਾਂ ਦੇ ਹੱਥਾਂ 'ਚ ਕਿਵੇਂ ਦੇਣਾ ਜ਼ਮੀਨਾਂ ਲੋਕਾਂ ਦੀਆਂ ਖੋਹ ਕੇ ਉਹਨਾਂ ਨੂੰ ਕਿਵੇਂ ਸੌਂਪਣੀਆਂ ਨੇ ਇਹ ਉਹਦਾ ਰਾਹ ਪੱਧਰਾ ਕਰ ਰਹੇ ਨੇ ਵੀ ਲੋਕਾਂ ਨੂੰ ਇੰਨਾ ਡਰਾ ਦਿਓ ਕੱਲ ਨੂੰ ਕੋਈ ਮੰਨ ਲਓ ਇਸ ਤਰ੍ਹਾਂ ਦਾ ਕਾਨੂੰਨ ਹੈ ਕਾਨੂੰਨ ਚੋਦੇ ਸੌਧਾਂ ਕੀਤੀਆਂ ਨੇ ਇਹਨਾਂ ਨੇ ਉਹ ਕਹਿੰਦੇ ਵੀ ਜੇ ਕੋਈ ਮੰਨ ਲਓ ਕਿਸੇ ਮੋਰਚੇ ਕਿਸੇ ਅੰਦੋਲਨ ਦੇ ਵਿੱਚ ਭੰਨ ਤੋੜ ਹੋ ਜਾਂਦੀ ਆ ਤੋ ਭੰਨ ਤੋੜ ਜਿਹੜੀ ਗਿਣੀ ਜਾਊਗੀ ਉਹ ਇੱਕ ਅਤਵਾਦੀ ਕਿਰਿਆ ਪ੍ਰਕਿਰਿਆ ਚ ਆਊਗੀ ਉਹਦੇ ਅਤਵਾਦੀ ਜਿਹੜਾ ਅਤਵਾਦੀਆਂ ਦੇ ਮੰਨ ਲਓ ਕੋਈ ਕਾਨੂੰਨ ਲਾਗੂ ਹੁੰਦਾ ਉਹ ਕਾਨੂੰਨ ਉਤੇ ਲਾਗੂ ਹੋਣਾ ਉਹ ਮੰਨ ਲਓ ਭੰਨ ਤੋੜਦੇ ਆਪਣੇ ਬੰਦਿਆਂ ਨੂੰ ਕਰਾ ਦਿੰਦੇ ਆ ਦਿੱਲੀ ਜਦੋਂ ਕਿਸਾਨੀ ਮੋਰਚੇ ਦੇ ਵਿੱਚ ਮੈਂ 26 ਜਨਵਰੀ ਨੂੰ ਆਪਣੀ ਅੱਖਾਂ ਨਾਲ ਦੇਖਿਆ ਕਿ ਸਾਡੇ ਨਾਲ ਜਿੰਨਾਂ ਨੂੰ ਮੈਂ ਰੋਕਦਾ ਰਿਹਾ ਬੱਸਾਂ ਭੰਨਣ ਉਥੇ ਖੜੀਆਂ ਜਿਹੜੀਆਂ ਨੀਮਾਂ ਜੀਆਂ ਬੱਸਾਂ ਜੀਆਂ ਹੁੰਦੀਆਂ ਦਿੱਲੀ ਵਾਲਿਆਂ ਕਿਹੜੀਆਂ ਬਾਈ ਦੀਆਂ ਉਹ ਉਹ ਬੱਸਾਂ ਭੰਨੀਆਂ ਡਾਂਗਾ ਲੈ ਕੇ ਨੌਜਵਾਨ ਮੁੰਡੇ ਮੈਂ ਰੋਕ ਕੇ ਮੈਂ ਕਿਹਾ ਬੱਸਾਂ ਸਾਈਡ ਤੇ ਖੜੀਆਂ ਤੁਸੀਂ ਕਿਉਂ ਭੰਨੀਆਂ ਜਾਂਦੇ ਹੋ ਕਹਿੰਦੇ ਨਹੀਂ ਨਹੀਂ ਆਏ ਜਿਹੜੇ ਮੇਰੀ ਗੱਲ ਨਹੀਂ ਸੁਣੀ ਉਹੀ ਮੁੰਡੇ ਮੈਂ ਅੱਗੇ 4-5 ਮੁੰਡੇ ਦਿੱਲੀ ਪੁਲਿਸ ਦੀ ਗੱਡੀ 'ਚ ਵੇਖਦਾ ਜਿਹਨੇ ਆਪ ਹੀ ਆਪਣੇ ਬੰਦੇ ਵਾਰ ਕੇ ਕੋਈ ਉਥੇ ਭੰਨ ਤੋੜ ਕਰਾਤੀ ਕੋਈ ਅੱਗ ਲਵਾ ਚੁੱਕੀ ਹੈ ਜੀ ਘਟਨਾ ਤੇ ਉਹਨੂੰ ਹੱਤਬਾਦੀ ਜਿਹੜਾ ਮਸਲੇ ਨਾਲ ਜੋੜ ਕੇ ਜਿਹਨੇ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਐਕਸ਼ਨ ਅੰਦੋਲਨ ਕਰਨ ਵਾਲੇ ਲੋਕ ਨੇ ਜਿਹੜੇ ਲੋਕ ਆਵਾਜ਼ਾਂ ਬੁਲੰਦ ਕਰਨ ਵਾਲੇ ਨੇ ਉਹਨਾਂ ਨੂੰ ਜ਼ਿਲ੍ਹਾ ਚ ਕਿਵੇਂ ਸੱਟਣਾ ਇਹ ਸਾਰੀ ਜਿਹੜੀ ਪ੍ਰਕਿਆ ਰਿਆ ਨਵੇਂ ਕਾਨੂੰਨ ਦੇ ਰਾਹੀਂ ਇਹ ਉਹ ਚੀਜ਼ਾਂ ਲੈ ਕੇ ਆਏ ਨੇ ਕਾਨੂੰਨ ਜਿਹੜੀ ਆਵਾਜ਼ ਉਠਦੀ ਆ ਉਹ ਮਜ਼ਦੂਰਾਂ ਚ ਵੀ ਉੱਠਦੀ ਆ ਆਪਣੇ ਹੱਕਾਂ ਲਈ ਕਿਸਾਨਾਂ ਚ ਵੀ ਉੱਠਦੀ ਆ ਉਹ ਦੁਕਾਨਦਾਰ ਵੀ ਉੱਠਦੇ ਨੇ ਉਹ ਮੁਲਾਜ਼ਮ ਵੀ ਉੱਠਦੇ ਨੇ ਉਹ ਬੇਰੁਜ਼ਗਾਰ ਵੀ ਉੱਠਦਾ ਨੌਜਵਾਨ ਵੀ ਉੱਠਦਾ ਉਹ ਯੂਨੀਵਰਸਿਟੀਾਂ ਦੇ ਸਟੂਡੈਂਟ ਵੀ ਉੱਠਦੇ ਨੇ ਸਾਰੇ ਉੱਠਦੇ ਨੇ ਤੇ ਸਾਰਿਆਂ ਨੂੰ ਕਿਵੇਂ ਦੱਬਣਾ ਇਸ ਲਈ ਸਾਨੂੰ ਇਹ ਕਾਨੂੰਨ ਜਿਹੜੇ ਰੱਦ ਕਰਾਉਣ ਲਈ ਇਹਨਾਂ ਕਾਨੂੰਨਾਂ ਦੇ ਖਿਲਾਫ ਵੀ ਬਹੁਤ ਵੱਡਾ ਮੋਰਚਾ ਲਾਉਣ ਦੀ ਜਾਂ ਲੜਨ ਦੀ ਲੋੜ ਆ ਇਕੱਠੇ ਹੋਣ ਦੀ ਲੋੜ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ